ਧੂਰੀ ਵਿਖੇ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਦੇ ਪ੍ਰਧਾਨ ਵਿੱਕੀ ਪਰੋਚਾ ਵੱਲੋਂ ਮਹਾਰਿਸ਼ੀ ਵਾਲਮੀਕੀ ਫਿਲਮ ਦੇ ਪ੍ਰੋਮੋ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਬਾਰੇ ਅਪਸ਼ਬਦ ਬੋਲਣ ਵਾਲੇ ਐਕਟਰ ਅਕਸ਼ੇ ਕੁਮਾਰ, ਫਿਲਮੀ ਟੀਮ ਅਤੇ ਚੈਨਲ ਤੇ ਕਾਨੂੰਨੀ ਕਾਰਵਾਈ ਕਰਵਾਉਣ ਦੇ ਸੰਬੰਧੀ ਮੰਗ ਪੱਤਰ ਦਿੱਤਾ ਗਿਆ।
ਪਿੱਛੇ ਹੋ ਜਾ, ਪਿੱਛੇ।
ਅਕਸ਼ੇ ਕੁਮਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵਾਨ ਵਾਲਮੀਕੀ ਮਹਾਰਾਜ ਦੀ ਛਵੀ ਖਰਾਬ ਕਰਨ ਵਾਲਾ ਮੁਰਦਾਬਾਦ, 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 ਮੁਰਦਾਬਾਦ। ਅਕਸ਼ੇ ਕੁਮਾਰ ਮੁਰਦਾਬਾਦ, ਮੁਰਦਾਬਾਦ। ਅਕਸ਼ੇ ਕੁਮਾਰ, ਦੋਸ਼ੀਆਂ ਤੇ ਪਰਚਾ ਦਰਜ ਕਰੋ।
ਕਰ ਰਹੇ ਹੋ, ਵਿਰੋਧ ਕਰ ਰਹੇ ਹੋ, ਕੀ ਕਾਰਨ ਹੈ ਜੀ?
ਇਹ ਪਿਛਲੇ ਦਿਨ ਇੱਕ ਜੀ ਵਾਲਮੀਕੀ ਰਿਸ਼ੀ ਫਿਲਮ ਰਿਲੀਜ਼ ਕਰਨ ਜਾ ਰਹੇ ਨੇ, ਜਿਹਦਾ ਰੋਲ ਭਗਵਾਨ ਵਾਲਮੀਕੀ ਮਹਾਰਾਜ ਦਾ ਅਕਸ਼ੇ ਕੁਮਾਰ ਕਰ ਰਿਹਾ, ਤੇ ਇਹਦਾ ਇੱਕ ਟ੍ਰੇਲਰ YouTube ਤੇ ਰਿਲੀਜ਼ ਕੀਤਾ ਇਹਨਾਂ ਨੇ, ਜਿਹਦੇ ਵਿੱਚ ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਕਈ ਸਾਲਾਂ ਤੋਂ ਤੁਹਾਨੂੰ ਪਤਾ ਹੀ ਹੈ ਵੀ ਇੱਕ ਵਿਵਾਦ ਦਾ ਮੁੱਦਾ ਬਣ ਜਾਂਦਾ, ਜਦ ਕਿ ਇਹ ਚੀਜ਼ਾਂ ਸਹੀ ਨਹੀਂ, ਸਾਰੀਆਂ ਮਨਘੜਤ ਬਣਾਈ ਹੋਈ ਨੇ ਇਹ ਮਨੂਵਾਦੀ ਲੋਕਾਂ ਨੇ। ਇਹ ਫਿਲਮ ਦੇ ਵਿੱਚ ਲਿਆਂਦੇ ਨੇ ਤੇ ਇਹਨਾਂ ਨੂੰ ਕੀ ਹੁੰਦਾ ਵੀ ਇਹ ਰੌਲਾ ਪਊਗਾ, ਸਾਡੀ ਫਿਲਮ ਨੂੰ ਪਤਾ ਨਹੀਂ ਟੀਆਰਪੀ ਮਿਲਣੀ ਹੈ, ਕੀ ਮਿਲਣੀ ਹੈ। ਪਰ ਸਰਕਾਰਾਂ ਅੱਖਾਂ ਤੇ ਮੂੰਹ ਕੰਨ ਬੰਦ ਕਰੀ ਬੈਠੀਆਂ ਨੇ। ਜਿਹੜੀ ਬੋਰਡ ਇਹਨਾਂ ਨੂੰ ਰਿਲੀਜ਼ ਕਰਦਾ, ਫਿਲਮ ਨੂੰ ਚੈੱਕ ਕਰਦਾ, ਜਿਹਦੇ ਵਿੱਚ ਉਹ ਸਰੇਆਮ ਭਗਵਾਨ ਵਾਲਮੀਕੀ ਮਹਾਰਾਜ ਬਾਰੇ ਅਪਸ਼ਬਦ ਬੋਲ ਰਿਹਾ, ਤੇ ਇਹਦੇ ਨਾਲ ਪੂਰੇ ਦੁਨੀਆ ਦੇ ਵਿੱਚ ਜਿੱਥੇ ਵੀ ਭਗਵਾਨ ਵਾਲਮੀਕੀ ਮਹਾਰਾਜ ਨੂੰ ਮੰਨਣ ਵਾਲੇ ਲੋਕ ਨੇ, ਉਹ ਇਕੱਲੇ ਵਾਲਮੀਕੀ ਨਹੀਂ ਹੈਗੇ, ਉਹ ਸਨਾਤਨੀ ਲੋਕ ਵੀ ਨੇ, ਹਿੰਦੂ ਵੀ ਨੇ, ਸਿੱਖ ਵੀ ਨੇ, ਜਿਹੜੇ ਭਗਵਾਨ ਵਾਲਮੀਕੀ ਮਹਾਰਾਜ ਨੂੰ ਮੰਨਦੇ ਨੇ। ਅੱਜ ਪੂਰੇ ਦੇਸ਼ ਭਰ ਦੇ ਵਿੱਚ ਰਾਮਲੀਲਾ ਹੋ ਰਹੀਆਂ ਨੇ। ਅੱਜ ਰਾਮ ਨੂੰ ਕੌਣ ਜਾਣਦਾ? ਜੇ ਭਗਵਾਨ ਵਾਲਮੀਕੀ ਮਹਾਰਾਜ ਨੇ ਰਮਾਇਣ ਲਿਖੀ ਆ, ਤਾਂ ਹੀ ਭਗਵਾਨ ਰਾਮਚੰਦਰ ਨੂੰ ਲੋਕ ਜਾਣਦੇ ਨੇ, ਮਾਤਾ ਸੀਤਾ ਨੂੰ ਜਾਣਦੇ ਨੇ, ਵੀ ਲਵ ਕੁਸ਼ ਨੂੰ ਉਹਨਾਂ ਨੇ ਉੱਥੇ ਸ਼ਰਨ ਲਾ ਉੱਥੇ ਪਾਲਿਆ, ਉਹਨਾਂ ਨੂੰ ਵਿੱਦਿਆ ਦਿੱਤੀ ਤੇ ਸੀਤਾ ਨੂੰ ਸ਼ਰਨ ਦਿੱਤੀ, ਤੇ ਉਹਨਾਂ ਨੂੰ ਮੰਨਣ ਵਾਲੇ ਮੈਂ ਕਹਿੰਦਾ ਕਰੋੜਾਂ ਲੋਕ ਨੇ। ਪਰ ਅੱਜ ਜਦੋਂ ਅਸੀਂ ਸੜਕਾਂ ਤੇ ਦੇਖਦੇ ਹਾਂ, ਇੱਥੇ ਇਕੱਲਾ ਵਾਲਮੀਕੀ ਸਮਾਜ, ਪਰ ਸਾਡੇ ਨਾਲ ਐਡਵੋਕੇਟ ਵੀ ਆਏ ਨੇ, ਸਾਡੇ ਸ਼ਹਿਰ ਦੇ ਜਿਹੜੇ ਵਪਾਰੀ ਨੇ ਉਹ ਵੀ ਆਏ ਨੇ, ਜਿਹੜੇ ਲੋਕ ਕਹਿੰਦੇ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਨੂੰ ਮੰਨਦੇ ਆ, ਰਾਮਲੀਲਾ ਕਰਾ ਰਹੇ ਨੇ, ਪਰ ਉਹਨਾਂ ਨੂੰ ਉਦੋਂ ਇਹ ਚੀਜ਼ ਦਾ ਦੁੱਖ ਨਹੀਂ ਲੱਗਦਾ। ਇਹਦੇ ਜਿੱਦਾਂ ਦੁੱਖ ਜ਼ਿਆਦਾ ਲੱਗਦਾ, ਉਹ ਵਾਲਮੀਕੀ ਸਮਾਜ ਨੂੰ ਲੱਗਦਾ। ਸਾਨੂੰ ਇਹ ਬੜਾ ਫੀਲ ਹੁੰਦਾ, ਕਈ ਪਾਰਟੀਆਂ ਨੇ ਰਾਜਨੀਤਿਕ, ਸਾਰੀਆਂ ਪਾਰਟੀਆਂ, ਜਿਹੜੇ ਕਹਿੰਦੇ ਅਸੀਂ ਸਨਾਤਨ ਨੂੰ ਨਾਲ ਲੈ ਕੇ ਚੱਲਦੇ ਹਾਂ, ਭਗਵਾਨ ਵਾਲਮੀਕੀ ਮਹਾਰਾਜ ਨੂੰ ਮੰਨਦੇ ਹਾਂ, ਅੱਜ ਉਹ ਪਾਰਟੀਆਂ ਦੇ ਲੀਡਰ ਕਿੱਥੇ ਨੇ? ਉਹ ਘਰਾਂ 'ਚ ਆਪਣੀ ਹੀ ਤਿਆਰੀਆਂ ਕਰ ਰਹੇ ਨੇ, ਆਪਦੀਆਂ ਰੋਟੀਆਂ ਸੇਕ ਰਹੇ ਨੇ। ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੇ ਨੇ, ਉਦੋਂ ਵਾਲਮੀਕੀ ਸਮਾਜ ਕੋਲੇ ਆ ਕੇ ਵੜ ਜਾਂਦੇ ਨੇ ਵੀ ਵਾਲਮੀਕੀ ਸਮਾਜ ਸਾਡੇ ਨਾਲ ਖੜਿਆ, ਅਸੀਂ ਵਾਲਮੀਕੀਆਂ ਦੇ ਨਾਲ ਖੜੇ ਆ।
ਇੱਕ ਮਿੰਟ,
ਉਹਨਾਂ ਨਾਲ ਡਰਾਮੇਬਾਜ਼ੀ ਕਰਦੇ ਨੇ, ਅਸੀਂ ਤੁਹਾਡੇ ਘਰੇ ਰੋਟੀ ਖਾਂਦੇ ਆ, ਤੁਹਾਡੇ ਪੈਰ ਧੋਂਦੇ ਆ ਸਫਾਈ ਸੇਵਕਾਂ ਦੇ। ਪਰ ਜਦੋਂ ਸਾਡੇ ਗੁਰੂ ਬਾਰੇ, ਰਹਿਬਰ ਬਾਰੇ ਕੁਝ ਬੋਲਿਆ ਜਾਂਦਾ, ਅੱਜ ਉਹ ਧੂਰੀ ਦੇ, ਮੈਂ ਕਹੂੰਗਾ ਪੂਰੇ ਪੰਜਾਬ ਦੇ, ਪੂਰੇ ਦੇਸ਼ ਦੇ ਉਹ ਲੀਡਰ ਕਿੱਥੇ ਨੇ? ਉਹ ਮਰ ਗਏ?
ਅੱਜ ਉਹ ਕਿਉਂ ਨਹੀਂ ਬੋਲਦੇ ਸੜਕਾਂ ਤੇ ਆ ਕੇ? ਕਿਉਂ ਨਹੀਂ ਅਕਸ਼ੇ ਕੁਮਾਰ ਤੇ ਤੇ ਜਿਹੜੀ ਉਹਦਾ ਡਾਇਰੈਕਟਰ, ਐਕਟਰ ਹੈ, ਉਹਨਾਂ ਸਾਰਿਆਂ ਤੇ ਪਰਚਾ ਦਰਜ ਕਰਾਉਂਦੇ? ਅੱਜ ਉਹ ਸਨਾਤਨੀ ਲੋਕ ਕਿੱਥੇ ਨੇ ਜਿਹੜੇ ਕਹਿੰਦੇ ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦਾ? ਅੱਜ ਕਿਉਂ ਨਹੀਂ ਸੜਕਾਂ ਤੇ ਉਤਰਦੇ?
ਸਰ, ਜੇ ਨਾ ਕੁਝ ਕੀ ਹੋਏਗਾ?
ਅਸੀਂ ਜੀ ਅੜਤਾਲੀ ਘੰਟਿਆਂ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ, ਦੇਣ ਜਾ ਰਹੇ ਹਾਂ ਵੀ ਜੇ ਦੋਸ਼ੀਆਂ ਤੇ ਪਰਚਾ ਦਰਜ ਨਹੀਂ ਹੋਇਆ, ਫਿਲਮ ਦੇ ਐਕਟਰ ਤੇ, ਅਕਸ਼ੇ ਕੁਮਾਰ ਹੈ, ਡਾਇਰੈਕਟਰ ਤੇ, ਰਾਈਟਰ ਤੇ, ਉਹ ਚੈਨਲ ਤੇ ਜਿਹਨੇ YouTube ਤੇ ਵੀਡੀਓ ਪਾਈ ਹੈ, ਜੇ ਉਹਨਾਂ ਤੇ ਪਰਚਾ ਦਰਜ ਨਾ ਹੋਇਆ ਤੇ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ, ਤਾਂ ਇਹਦਾ ਵਿਰੋਧ ਆ ਜਿਹੜਾ ਪੂਰੇ ਪੰਜਾਬ 'ਚ ਨਹੀਂ, ਪੂਰੇ ਭਾਰਤ 'ਚ ਦੇਖਣ ਨੂੰ ਮਿਲੂਗਾ ਤੇ ਬਾਹਰਲੀਆਂ ਕੰਟਰੀ 'ਚ ਵੀ ਦੇਖਣ ਨੂੰ ਮਿਲੂਗਾ।